ਮੇਰਾ ਨਾਮ ਚਮਚੇਰ ਸਿੰਘ ਸੂਬਾ ਜਨਰਲ ਸਕੱਤਰ ਪੰਜਾਬ ਰੋਡਵੇਜ ਪਨਬਸਪੀ ਆਰਡੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਸਰ ਆ 2 ਘੰਟੇ ਲਈ ਬੱਸ ਚਿੱਟਾ ਜਾਮ ਕਰਨਾ ਸੀ ਵੇਖੋ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਨੇ ਕਿ ठेਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਿਆ ਜਾਵੇ ਜਿਹੜੇ ਆਊਟਸੋਰਸ ਵਾਲੇ ਮਲਾਜ਼ਮਾ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਕੰਟਰੈਕਟਾਂ ਨੂੰ ਰੈਗੂਲਰ ਕੀਤਾ ਜਾਵੇ ਪਰ ਲਗਾਤਾਰ ਕਿਤੇ ਨਾ ਕਿਤੇ ਸਾਡੇ ਵਿਭਾਗਾਂ ਦੇ ਉੱਚ ਅਧਿਕਾਰੀਆਂ ਵੱਲੋਂ ਜਾਂ ਸਰਕਾਰ ਵੱਲੋਂ ਡੰਗ ਟਪਾਉ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ ਜਿਹਦੇ ਕਾਰਨ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਠੇਕੇਦਾਰਾਂ ਕਾਰਨ ਸਾਡੀ ਜਿਹੜੀ ਅਜੇ ਤਨਖਾਹ ਨਹੀਂ ਆਈ ਜਿਹਦੇ ਕਰਕੇ ਸਾਨੂੰ ਵੀ ਹਰਾਸਮੈਂਟ ਹੋਣਾ ਪਿਆ ਔਰ ਲੋਕਾਂ ਨੂੰ ਵੀ ਖੇਜਲਖਵਾਰੀ ਦਾ ਸਾਹਮਣਾ ਕਰਨਾ ਪੈਂਦਾ ਵਾ ਸੋ ਇਹ ਜਿਹੜੀਆਂ ਦੋ ਚੀਜ਼ਾਂ ਰਲ ਕੇ ਆਉਂਦੀਆਂ ਨੇ ਇਹਦੇ ਨਾਲ ਸਾਨੂੰ ਜਿਹੜੀਆਂ ਚੁਣੌਤੀਆਂ ਪੈਦਾ ਹੁੰਦੀਆਂ ਨੇ ਕਿਉਂਕਿ ਤਨਖਾਹ ਅਜ 20 ਤਰੀਕ ਹੋ ਗਈ ਆ ਇਹੋ ਜੇ ਵਰਕਸ਼ਾਪ ਦੇ ਮੁਲਾਜ਼ਮ ਸਾਥੀ ਜਿਨ੍ਹਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ ਲਗਭਗ 10 ਤੋਂ 15-15000 ਤਨਖਾਹਾਂ ਨੇ ਜਿਹੜੀਆਂ ਅਜੇ ਤੱਕ ਨਹੀਂ ਪਈਆਂ ਤੇ ਕਈ ਸਾਥੀ ਇਹੋ ਜੇ ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਨੇ ਮੈਸੇਜ ਭੇਜਤੇ ਆ ਪੇਂਸ ਨੂੰ ਵੀ ਤੁਸੀਂ ਜੇਕਰ ਇਹਨਾਂ ਦੇ ਫੀਸ ਨਾ ਜਾਵਾਂ ਹੋਈ ਤੇ ਅਸੀਂ ਇਹਨਾਂ ਨੂੰ ਪੇਪਰ ਦੇ ਵਿੱਚ ਨਹੀਂ ਬਿਠਾਉਣਾ ਸੋ ਇਹੋ ਜੀਆਂ ਮੁਸ਼ਕਲਾਂ ਕਾਰਨ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਆ ਔਰ ਉਹਨਾਂ ਦੇ ਜਿਹੜੇ ਘਰ ਦੇ ਗੁਜ਼ਾਰੇ ਆ ਰਚਣ ਦੇ ਜਾਂ ਹੋਰ ਉਹ ਵੀ ਚਲਾਉਣੇ ਜਿਹੜੇ ਮੁਸ਼ਕਲ ਹੁੰਦੇ ਆ ਜਿਹਦੇ ਕਰਕੇ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਿਹਦੇ 'ਚ ਮੈ ਕਹਾਵੋ ਦਾ ਪਾਉਣ ਦਾ ਪ੍ਰਬਾਲਾ ਕਰ ਰਹੇ ਆ ਕਿ ਕੁਝ ਪੈਸੇ ਅੱਜ ਦੀਪੂਆਂ ਤੋਂ ਐਡਵਾਂਸ ਦੇ ਰਹੇ ਆ ਜਿੰਨੀ ਕਿਸੇ ਨੂੰ ਜ਼ਰੂਰਤ ਆ ਬਾਕੀ ਪ੍ਰੋਸੈਸ ਚੱਲ ਰਿਹਾ ਕੋਸ਼ਿਸ਼ ਹੈ ਕਿ ਅੱਜ ਦੁਪਹਿਰ ਤੱਕ ਤੇ ਸ਼ਾਮ ਤੱਕ ਜਿਹੜੀਆਂ ਤਨਖਾਹਾਂ ਉਹ ਪਾ ਦੇਵਾਂਗੇ ਜਿਹੜਾ 2 ਘੰਟੇ ਦਾ ਸੀ ਉਹ ਹੁਣ ਕੈਨਸਲ ਕੀਤਾ ਗਿਆ ਤੁਹਾਡੇ ਵੱਲੋਂ ਬਿਲਕੁਲ ਅਸੀਂ ਲੋਕਾਂ ਦੀ ਖੱਜਲ ਖਵਾਰੀ ਨੂੰ ਵੇਖਦੇ ਆ ਅਜੇ 2 ਘੰਟੇ ਦਾ ਜਿਹੜਾ ਉਹ ਡਿਲੇ ਕੀਤਾ ਵਾ ਕਿ ਉਹਨਾਂ ਨੇ ਜਦੋਂ ਸਾਡੇ ਨਾਲ ਫੋਨ ਤੇ ਗੱਲਬਾਤ ਕਰਕੇ ਸਾਡੇ ਕੋਲ ਸਮਾਂ ਮੰਗਿਆ ਸੋ ਇਸ ਕਰਕੇ ਅਸੀਂ ਥੋੜਾ ਸਮਾਂ ਵੇਟ ਕਰਦੇ ਆ ਜੇਕਰ ਫਿਰ ਵੀ ਕਿਤੇ ਨਾ ਕਿਤੇ ਟਾਲ ਮਟੋਲ ਕੀਤੀ ਜਾਂਦੀ ਆ ਜਾਂ ਨਹੀਂ ਪ੍ਰ ਅਪੀਲ ਕੀ ਕਰਨਾ ਅਪੀਲ ਅਸੀਂ ਮੈਨੇਜਮੈਂਟ ਨੂੰ ਵੀ ਕਰਦੇ ਆ ਸਰਕਾਰ ਨੂੰ ਵੀ ਕਰਦੇ ਆ ਕਿ ਇਹ ਵਿਭਾਗ ਜਿਹੜਾ ਪਰਮਾਨੈਂਟ ਚੱਲਣ ਵਾਲਾ ਵਾ ਕਿਉਂਕਿ ਲੰਬੇ ਸਮੇਂ ਤੋਂ ਦੇਸ਼ ਦੀ ਵੰਡ ਸਮੇਂ ਤੋਂ ਚੱਲ ਰਿਹਾ ਔਰ ਜਿਹੜੇ ਆਪਣੇ ਕਿਸੇ ਸਮੇਂ ਵੀ ਕੋਈ ਐਮਰਜੈਂਸੀ ਸਮਾਵਾਂ ਹੁੰਦੀਆਂ ਜਾਂ ਦੰਗਾ ਹੁੰਦਾ ਜਾਂ ਜੰਗ ਦਾ ਮਾਹੌਲ ਹੁੰਦਾ ਉੱਥੇ ਸਾਡੇ ਮੁਲਾਜ਼ਮ ਜਾਨ ਦੀ ਪਰਵਾਹ ਨਾ ਕਰਦੇ ਹੋਏ ਡਿਊਟੀਆਂ ਕਰਦੇ ਆ ਪਰ ਜਦੋਂ ਕਿਤੇ ਨਾ ਕਿਤੇ ਸਾਡੇ ਵਿਭਾਗ ਦੇ ਅਧਿਕਾਰੀ ਜਾਂ ਸਰਕਾਰ ਅਗਨੋਰ ਕਰਦੀ ਆ ਉਦੋਂ ਇਹਨਾਂ ਦੇ ਮਨਾਂ ਦੇ ਵਿੱਚ ਰੋਸ ਆਉਂਦਾ ਵਾ ਕਿਉਂਕਿ ਇਹ ਹਰ ਸਮੇਂ ਲੋਕਾਂ ਨੂੰ ਸਫਰ ਸਹੂਲਤਾਂ ਦੇਣ ਵਾਸਤੇ ਤਿਆਰ ਬਰ ਤਿਆਰ ਰਹਿੰਦੇ ਆ ਨੋ ਪਿਛਲੇ ਸਮੇਂ 'ਚ ਵੀ ਜੰਗ ਦਾ ਮਾਹੌਲ ਬਣਿਆ ਸੀ ਤੇ ਬਾਰਡਰਾਂ ਤੋਂ ਲੋਕਾਂ ਨੂੰ ਉਠਾ ਕੇ ਸੇਫ ਜਗ੍ਹਾ ਤੇ ਲਿਆਉਣਾ ਜਾਂ ਜਿਹੜੇ ਸਾਡੇ ਸਟੂਡੈਂਟ ਬਾਹਰ ਸੀਗੇ ਉਹਨਾਂ ਨੂੰ ਲੈ ਕੇ ਜਾਣ ਵਾਸਤੇ ਸਾਡੀਆਂ ਗੱਡੀਆਂ ਬੱਸਾਂ ਤਿਆਰ ਬਰ ਤਿਆਰ ਸੀ ਔਰ ਜਾਂਦੀਆਂ ਵੀ ਰਹੀਆਂ ਰਾਤ ਬਰਾਤੇ ਦਿਨ 'ਚ ਵੀ ਜਾਂਦੀਆਂ ਰਹੀਆਂ ਪਰ ਕਿਤੇ ਨਾ ਕਿਤੇ ਇਹੋ ਜਿਹੀਆਂ ਚੀਜ਼ਾਂ ਕਰਕੇ ਹਰ ਤਨਖਾਹਾਂ ਰੋਕ ਕੇ ਜਾਂ ਸਮੇਂ ਤੇ ਉਹਨਾਂ ਨੂੰ ਆਪਣਾ ਬਣਦਾ ਮਾਨ ਸਨਮਾਨ ਨਾਂ ਦੇ ਕੇ ਸਰਕਾਰ ਵੱਲੋਂ ਕਿਤੇ ਨਾ ਕਿਤੇ ਸਾਨੂੰ ਆਪਣੇ ਮੁੱਦੇ ਤੋਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਜਾਂ ਲੋਕਾਂ ਨਾਲ ਜਿਹੜੀ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਸੋ ਸਰਕਾਰ ਨੂੰ ਚਾਹੀਦਾ ਕਿ ਇਹ ਚੀਜ਼ਾਂ ਨੂੰ ਇੱਕ ਸਾਈਡ ਤੇ ਕਰਕੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਚਾਹੀਦਾ ਔਰ ਬਣਦੀ ਜਿਹੜੀ ਤਨਖਾਹ ਵਿਤਨੇ ਉਹ ਪ੍ਰੋਪਰ ਦੇਣੀ ਚਾਹੀਦਾ ਮੀਟਿੰਗਾਂ ਪਿਛਲੇ ਦਿਨ ਵੀ ਮੀਟਿੰਗ ਹੀ ਤੀਗੀ ਉਹਦਾ ਕੋਈ ਸਿੱਟਾ ਨਹੀਂ ਕ੍ਰੈਸਟ ਮੀਟਿੰਗਾਂ ਵੇਖੋ 3 ਸਾਲ ਹੋ ਗਿਆ ਇਹ ਸਰਕਾਰ ਮੀਟਿੰਗਾਂ ਹੀ ਕਰ ਰਹੀ ਆ ਕਰ ਕੁਝ ਨਹੀਂ ਰਹੀ ਏਡਾ ਕਿਉਂਕਿ ਪਿਛਲੀਆਂ ਸਰਕਾਰਾਂ 'ਚ ਹੁੰਦਾ ਸੀ ਵੀ ਇੱਕ ਮੀਟਿੰਗ ਹੋ ਗਈ ਕਿਸੇ ਅਧਿਕਾਰੀ ਨਾਲ ਤੇ ਉਹਦਾ 6-6 ਮਹੀਨੇ ਸਾਲ-ਸਾਲ ਅਸਰ ਰਹਿੰਦਾ ਸੀਗਾ ਸਾਡੇ ਅਫਸਰਾਂ ਨੂੰ ਵੀ ਮੀਟਿੰਗ ਹੋਈ ਆ ਉਹਦਾ ਜਵਾਬ ਕੀ ਦੇਣਾ ਸੀ ਹੁਣ ਮੀਟਿੰਗ ਹੋ ਕੇ ਜੇ ਬਾਹਰ ਨਿਕਲਦੇ ਆ ਤੇ ਦੁਬਾਰਾ ਭੁੱਲ ਜਾਂਦੇ ਆ ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਮੀਟਿੰਗਾਂ ਦੇ ਵਿੱਚ ਵੀ ਸ਼ੇਅਰ ਕੀਤੀਆਂ ਵੀ ਤੁਹਾਡੀਆਂ ਮੀਟਿੰਗਾਂ ਦਾ ਐਡਾ ਪ੍ਰਭਾਵ ਨਹੀਂ ਮੰਨਦੇ ਸੋ ਸ਼ਕਤੀ ਨਾਲ ਜਿਹੜਾ ਕੋਈ ਆਰਡਰ ਆ ਉਹ ਲਾਗੂ ਕਰਨਾ ਚਾਹੀਦਾ ਕਿਉਂਕਿ ਆ ਠੇਕੇਦਾਰ ਵਿਚੋਲੀਏ ਲਗਾਤਾਰ ਹੀ ਲੁੱਟ ਕਰ ਰਹੇ ਆ ਦੋ ਤਿੰਨ ਠੇਕੇਦਾਰ ਜਿਹੜੇ ਆ ਉਹ ਸ਼ੋਸ਼ਣ ਕਰਕੇ ਮੁਲਾਜ਼ਮਾਂ ਦਾ ਜਿਹੜੇ ਮੁਲਾਜ਼ਮ ਇੱਥੇ 15-15 20-20 ਸਾਲ ਹੋ ਗਏ ਨੌਕਰੀਆਂ ਕਰਦੇ ਕੋਈ ਸਰਵਿਸ ਰੂਲ ਲਾਗੂ ਕੀਤਾ ਜਾਵੇ ਕਿਸੇ ਮੁਲਾਜ਼ਮ ਨੇ ਕੋਈ ਗਲਤੀ ਵੀ ਹੁੰਦੀ ਆ ਉਹਦੇ ਤੇ ਕਿਵੇਂ ਦੀ ਸਜ਼ਾ ਦੇਣੀ ਉਹਨੂੰ ਪਰ ਇੱਥੇ ਸਿੱਧੇ ਤੌਰ ਤੇ ਜਿਹੜੇ ਮੁਲਾਜ਼ਮ ਨੇ ਇੱਥੇ 20 ਸਾਲ 15 ਸਾਲ ਡਿਊਟੀ ਕਰ ਲਈ ਕੋਈ ਨਿੱਕੀ ਜਿਹੀ ਸਜ਼ਾ ਦਿੱਤੀ ਤੇ ਉਹਨੂੰ ਨੌਕਰੀ ਤੋਂ ਬਾਹਰ ਕਰਤਾ ਸੋ ਜਿੰਨਾ ਕਰਕੇ ਸਾਨੂੰ ਚੁਣੌਤੀਆਂ ਪੈਦਾ ਹੋਣਦੀਆਂ ਸੋ ਸਰਕਾਰ ਤੋਂ ਵੱਡੀਆਂ ਉਮੀਦਾਂ ਸੀਗੀਆਂ ਪਰ ਕਿਤੇ ਨਾ ਕਿਤੇ ਸਰਕਾਰ ਆਪਣੇ ਮੰਗਾਂ ਤੇ ਜਿਹੜੀਆਂ ਗੱਲਾਂ ਤੇ ਖਰੀ ਨਹੀਂ ਉਤਰਨਦੀ ਨਾਲ ਹੀ ਵਿਭਾਗ ਦੇ ਵਿੱਚ ਵੱਡੇ ਪੱਦਰ ਤੇ ਬਸਾਂ ਦੀ ਜਰੂਰਤ ਆ ਕਿਉਂਕਿ ਦੋਨਾਂ ਵਿਭਾਗਾਂ 400 ਦੇ ਕਰੀਬ ਜਿਹੜੀ ਬੱਸ ਹੈ ਉਹ ਕੰਡਮ ਹੋ ਗਈ ਆ ਅੱਗੇ ਸਰਕਾਰਾਂ ਕੀ ਹੁੰਦੀਆਂ ਦੋ ਪਲਾਨ ਦੇ ਵਿੱਚ ਬੱਸਾਂ ਪਾਉਂਦੀ ਸੀ ਜਿਵੇਂ ਐਮਪੀ ਦਾ ਇਲੈਕਸ਼ਨ ਆਉਂਦਾ ਸੀਗਾ ਜਾਂ ਵਿਧਾਨ ਸਭਾ ਦਾ ਆਉਂਦਾ ਸੀਗਾ ਦੋਨਾਂ ਪਲਾਨਾਂ ਦੇ ਵਿੱਚ ਜਿਹੜੀ ਉਹ ਲਗਭਗ 5 500 600 700 ਬੱਸ ਜਿਹੜੀ ਇੱਕ ਵਿਭਾਗ 'ਚ ਜਾਂ ਦੋਨਾਂ ਵਿਭਾਗਾਂ 'ਚ ਪਾ ਦਿੰਦੀ ਸੀਗੀ ਪਰ ਹੁਣ ਸਰਕਾਰ ਨੇ ਇੱਕ ਵੀ ਬੱਸ ਨਹੀਂ ਪਾਈ ਔਰ ਸਰਕਾਰ ਦਾ ਸਿਰਫ 1.5 ਸਾਲ ਜਿਹੜਾ ਕਾਰਜਕਾਲ ਸਮਾਂ ਰਹਿ ਗਿਆ ਔਰ ਅੱਜ ਬੱਸਾਂ ਦੇ ਰੂਟਾਂ ਦੇ ਮਹਿਲਾਵਾਂ ਨੂੰ ਫ੍ਰੀ ਸਫਰ ਸਹੂਲਤ ਹੋਣ ਕਾਰਨ ਦੋ ਦੋ 2.5 2.5 ਬੱਸਾਂ ਦੀਆਂ ਸਵਾਰੀਆਂ ਇੱਕ ਬੱਸ 'ਚ ਹੁੰਦੀਆਂ ਨੇ ਅਨੇਕਾ ਜਿਹੜੇ ਹਾਸੇ ਹੋ ਰਹੇ ਜਿਹਦੇ ਨਤੀਜੇ ਸਾਡੇ ਡਰਾਈਵਰ ਕਨੈਕਟਰ ਵਰਕਸ਼ਾਪ ਸਟਾਫ ਨੂੰ ਭੁਗਤਨੇ ਪੈ ਰਹੇ ਜੀ ਸਰ ਜੀ ਮੈਂ ਤੁਸੀਂ ਕਹੇ ਸ਼ਾਮ ਤੱਕ ਪੈ ਜਾਏਗੀ ਤਨਖਾਹ ਅਗਰ ਨਹੀਂ ਪਈ ਤੇ ਫਿਰ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਬਿਲਕੁਲ ਫਿਰ ਅਸੀਂ ਮੁਕੰਮਲ ਤੌਰ ਤੇ ਬੰਦ ਕਰਕੇ ਹੜਤਾਲ ਕਰਕੇ ਤੇ ਤਿੱਖੇ ਸੰਘਰਸ਼ ਕਰਾਂਗੇ ਠੀਕ ਹੈ ਸਰ ਕੀ ਹਾਲ ਹੈ ਮੇਰਾ ਨਾ ਇੰਦਰ ਨੀੜ ਤਾਂ ਕੈਨਸਲ ਨਹੀਂ ਹੋਈ ਨਾ ਆਪਾਂ ਇਹ ਕਿਉਂਕਿ ਸਰਕਾਰ ਜਾਂ ਮੈਨੇਜਮੈਂਟ ਹਰ ਵਾਰ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਹੜਤਾਲਾਂ ਕਰਨ ਦੇ ਆਦੀ ਨੇ ਜਾਂ ਇਹ ਖਵਜਲਗਰੀ ਅਸੀਂ ਫਿਰ ਵੀ ਮੁੱਖ ਰੱਖਦੇ ਆ ਜੋ ਅੱਜ ਸਾਡਾ ਪਹਿਲਾ 2021 22 ਦਾ ਪ੍ਰੋਗਰਾਮ ਸੀਗਾ ਉਨੂੰ ਪੋਸਟਪੋਨ ਕੀਤਾ ਕਿਉਂਕਿ ਅਸੀਂ ਸਰਕਾਰ ਦੀ ਗੜੀ ਕਰਦੇ ਕਿ ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ ਕਿ ਅਸੀਂ ਨਹੀਂ ਚਾਹੁੰਦੇ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦੀ ਕਿ ਪਬਲਿਕ ਨੂੰ ਦਿੱਤੀ ਜਾਵੇ ਜੋ ਅੱਜ ਦਾ 2 ਘੰਟੇ ਦਾ ਬੰਦ ਦਾ ਪ੍ਰੋਗਰਾਮ ਸੀਗਾ ਉਹ ਵੀ ਇਸ ਲਈ ਪੋਸਟਪੋਨ ਕੀਤਾ ਕਿ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਸਾਡੇ ਜੋ ਬੱਚਾ ਭੁੱਖਾ ਮਰਦਾ ਉਹ ਚੀਕਾਂ ਮਰਦਾ ਹੈ ਕਿਵੇਂ ਦੁੱਧ ਦਿੱਤਾ ਜਾਵੇ ਸਾਡੇ ਵਰਕਰਾਂ ਨੂੰ ਅੱਜ ਤੱਕ ਤਨਖਾਹਾਂ ਨਹੀਂ ਦਿੱਤੀਆਂ ਗਈਆਂ ਇਸ ਲਈ ਅਸੀਂ ਬੰਦ ਦਾ ਜੋ ਪ੍ਰੋਗਰਾਮ ਕੀਤਾ ਕਿ ਅਸੀਂ ਉਹਨੂੰ 2 ਘੰਟੇ ਲਈ ਜਾਂ ਜੋ ਅੱਜ ਉਹ ਸਰਪ੍ਰਧਾਨ ਸਾਹਿਬ ਦੱਸ ਕੇ ਗਏ ਨੇ ਜੇ ਸਾਡੀਆਂ ਸੰਗਾਹਾਂ ਪੈ ਜਾਂਦੇ ਨੇ ਤਾਂ ਸਾਸੀਂ ਇਹਨੂੰ ਪੋਸਟਪੋਨ फोन कीती गई है